ਪਾ ਦੋ ਪਾ ਦੋ।
ਸਤਿ ਸ਼੍ਰੀ ਅਕਾਲ ਜੀ। ਸਤਿ ਸ਼੍ਰੀ ਅਕਾਲ ਜੀ। ਅੱਜ ਹੈਗਾ ਆਪਾਂ ਪਿੰਡ ਰਣਸੀਂਹ ਕਲਾਂ ਤੇ ਅੱਜ ਤੁਹਾਨੂੰ ਇੱਕ ਅਸੀਂ ਕੰਮ ਦਿਖਾਉਂਦੇ ਆ ਜਿਹੜਾ ਕਿ ਦੂਰੋਂ ਦਾ ਦੇਖਿਆ ਉੱਪਰ ਜਮਾਂ ਨੇੜਿਓਂ ਕੰਮ ਦਿਖਾਉਂਦੇ ਆ ਤੁਹਾਨੂੰ। ਤੇ ਕੰਮ ਆ ਜਿਹੜਾ ਇਹ ਹੈਗਾ ਜਿੱਕਾਂ ਦਾ। ਆ ਦੇਖੋ ਸਾਹਮਣੇ, ਜਮਾਂ ਬਿਲਕੁਲ ਨੇੜੇ ਤੁਹਾਨੂੰ ਦਿਖਾਉਂਦੇ ਆ। ਜਿੱਕ ਨਿਉ ਦੇ ਥੱਲੇ ਜਿਹੜੇ ਆ ਜਿੱਕ ਲੱਗੇ ਹੋਏ ਆ, ਜਿਹੜਾ ਕਿ ਇਹਨਾਂ ਨੂੰ ਕਮਰਿਆਂ ਨੂੰ ਉੱਚਾ ਚੱਕਣਾ। ਦੇਖੋ ਤੇੜਾਂ ਆਈਆਂ ਕਮਰੇ ਦੇ ਵਿੱਚ। ਇਹ ਸਾਰਾ A to Z ਆ ਜਿਹੜਾ ਪਾਣੀ ਪਿਆ ਨਿਉ ਦੇ ਵਿੱਚ, ਉਹ ਉੱਥੋਂ ਤੱਕ, ਇਧਰੋਂ ਉਹ ਇਹ ਪਾਣੀ ਪਿਆ ਤੇ ਕਮਰੇ ਬੈਠ ਗਏ। ਆ ਦੇਖੋ ਤੇੜਾਂ ਜਿਹੜੀਆਂ ਤੇੜਾਂ ਬਹੁਤ ਆਈਆਂ। ਇਹ ਬਿਲਕੁਲ ਤੁਹਾਨੂੰ ਅੱਜ ਨੇੜੇ ਜੈਕ ਜਿਹੜੇ ਲੱਗੇ ਹੋਏ ਦਿਖਾਉਣੇ ਆ। ਆ ਦੇਖੋ,
ਠੀਕ ਹੈ, ਆ ਗਈ। ਠੀਕ ਹੈ।
ਇਹ ਸਾਨੂੰ ਹਜੇ ਇਹ ਨਹੀਂ ਪਤਾ ਲੱਗਿਆ ਵੀ ਆਹ ਜਿਹੜਾ ਬੰਦਾ ਆਹ ਫਿਰਦਾ ਇਹਦੇ ਕਰਕੇ ਇਹ ਬੈਠ ਗਿਆ
ਯਾ ਬ్రో, ਮੇਰੇ ਕਰਕੇ ਬੈਠਾ ਕਿਉਂਕਿ ਲੋਕਾਂ ਦੇ ਇਲਜ਼ਾਮ ਨੇ ਵੀ ਗਮਲਿਆਂ ਕਰਕੇ ਘਰ ਬਹਿ ਜਾਂਦਾ।
ਕਿ ਪਾਣੀ ਪਿਆ, ਸਾਨੂੰ ਇਹਦਾ ਨਹੀਂ ਪਤਾ ਲੱਗਿਆ
ਸੋ that's why ਕੱਲ ਨੂੰ ਮੈਨੂੰ ਵੀ ਕਹਿ ਸਕਦੇ ਤੇਰਾ ਕਮਰਾ ਉੱਪਰ ਆ, ਤੇਰੇ ਨਾਲ ਹੋਇਆ ਵਾ। ਹਾਂ, ਇਹ ਇਲਜ਼ਾਮ ਲਈ ਮੈਂ ਤਿਆਰ ਆ। ਉਹ ਹਾਂ, ਹੋ ਸਕਦਾ ਵੀਰੇ, ਜਦੋਂ ਗਮਲਿਆਂ ਕਰਕੇ ਘਰ ਬਹਿ ਸਕਦੇ ਆ ਉਹਨਾਂ ਦੇ ਕਹਿਣ ਮੁਤਾਬਕ, ਤਾਂ ਫਿਰ ਗਮਲੇ ਤਾਂ ਮੈਥੋਂ ਤਾਂ ਹਲਕੇ ਹੀ ਆ।
ਵੀ ਜੇ ਤੇਰੇ ਕਰਕੇ ਵੀਰੇ ਇਹ ਬੈਠ ਗਿਆ।
ਚਾਚਾ ਵੀ ਬੜਾ ਖਰਾ ਕਰਾ ਦਿੰਦਾ ਹੈਗਾ।
ਠੀਕ ਆ, ਇਹ ਹੋ ਸਕਦਾ ਬਾਈ, ਇਹ ਹੋ ਸਕਦਾ ਵੀ ਇਸ ਬੰਦੇ ਕਰਕੇ ਇੱਥੇ ਇਸ ਕਮਰੇ 'ਚ ਪੈਂਦਾ ਸੀਗਾ, ਵੀ ਹੋ ਸਕਦਾ ਵੀ ਇਸੇ ਕਰਕੇ ਪੈ ਗਿਆ ਹੋਵੇ।
ਹੋ ਸਕਦਾ ਹੋ- ਹੋਇਆ ਇਦਾਂ ਹੀ ਹੋਇਆ। ਹਾਂ, ਜਦੋਂ ਉਹਨਾਂ ਨੇ ਇਹ ਕਿਹਾ ਵੀ ਗਮਲੇ ਤਾਂ ਬਹੁਤ ਭਾਰੇ ਤੁਹਾਡੇ, ਤਾਂ ਬਦਲ ਦਬ ਗਿਆ ਗਮਲੇ, ਫਿਰ ਮੈਥੋਂ ਤਾਂ ਹਲਕੇ ਹੀ ਆ ਨਾ।
ਠੀਕ ਹੈ ਬਈ, ਇਹ ਹੋ ਸਕਦਾ, ਜ਼ਰੂਰੀ ਹੈ।
ਉਹ ਬਿਲਕੁਲ ਵੀਰੇ ਇਦਾਂ ਹੀ ਹੋਇਆਗਾ, ਆਪਾਂ ਉਹਨਾਂ ਦੀ ਥਿਊਰੀ ਨਾਲ ਐਗਰੀ ਕਰਦੇ ਆ।
ਠੀਕ ਹੈ। ਸੋ ਤੁਹਾਨੂੰ ਚਲੋ ਗੱਲ ਜਿਹੜੀ ਮਜ਼ਾਕ 'ਚ ਲੈ ਗਏ, ਪਰ ਜਿਹੜਾ ਇਹ ਕੰਮ ਆ ਪੂਰਾ ਰਿਸਕ ਦਾ ਕੰਮ ਆ ਇਹ।
ਕਿਉਂਕਿ ਆਪਾਂ ਉਹ ਸਾਫ
ਜੇ ਆਪਾਂ ਕਹਿ ਦਈਏ ਜੈਕ ਨੰਬਰ ਵਾਈਜ਼ ਲਾ ਕੇ ਤੇ ਪੂਰਾ ਕਮਰੇ ਨੂੰ ਥੱਲਿਓਂ ਮਤਲਬ ਕਿ ਇੱਕ ਹਿਸਾਬ ਦਾ ਟਾਈਟ ਕਰਕੇ ਰੱਖਣਾ ਪੈਂਦਾ ਇਹਨਾਂ ਨੂੰ।
ਆ ਉਹ ਲੋ ਜੀ।
ਤੇ ਆਹ ਜਿਹੜੀਆਂ ਤੇੜਾਂ ਪਈਆਂ ਹੋਈਆਂ, ਇਹ ਤੇੜਾਂ ਨੂੰ ਬਿਲਕੁਲ ਇਹਨਾਂ ਨੂੰ ਇਹਨਾਂ ਨੇ ਖਤਮ ਕਰਨਾ ਪਹਿਲਾਂ, ਜਮਾ ਜੁਆਇੰਟ ਆ ਜਿਹੜੇ ਜਮਾ ਨਾਲ ਕਰਕੇ ਫਿਰ ਇਹਨਾਂ ਨੂੰ ਜਿਹੜੀ ਜੱਜਮੈਂਟ ਹੋਣੀ ਹੈ ਪੂਰਾ ਓਕੇ ਹੋ ਗਿਆ।
ਨਹੀਂ, ਦੋ ਦੋ ਲਾ ਦਿੰਦੇ ਆ।
ਸੋ ਤੁਹਾਨੂੰ ਕਿੱਦਾਂ ਲੱਗੀ ਵੀਡੀਓ, ਲਾਈਕ ਤੇ ਕਮੈਂਟ ਜ਼ਰੂਰ ਕਰਿਓ, ਚੈਨਲ ਨੂੰ ਸਬਸਕ੍ਰਾਈਬ ਕਰਿਓ, ਕਿਉਂਕਿ ਇਹੋ ਜਿਹੇ ਕੰਮ ਤੁਹਾਨੂੰ ਦਿਖਾਉਂਦੇ ਰਹਿੰਦੇ ਆ ਤੇ ਦਿਖਾਉਂਦੇ ਰਵਾਂਗੇ। ਕਿਉਂਕਿ ਦੂਰੋਂ ਇਹ ਤੁਸੀਂ ਜ਼ਰੂਰ ਦੇਖ ਲੈਂਦੇ ਵੀ ਕੋਠੀ ਹਿੱਲੀ ਜਾਂਦੀ ਹੈ, ਇੰਨੀ ਲੈ ਗਈ, ਇੰਨੀ ਘੁਮਾ ਕੇ ਲੈ ਗਈ, ਪਰ ਆਹ ਜਿਹੜੇ ਜੈਕ ਆ ਇਹ ਇਸ ਤਰ੍ਹਾਂ ਨੰਬਰ ਲਾ ਕੇ ਫੇਰ ਲੱਗਦੇ ਆ।
ਠੀਕ ਹੈ ਜੀ। ਇਹ ਤਕਰੀਬਨ ਪਾਣੀ ਪਿਆ ਇਹਦੇ ਵਿੱਚ,
ਪਾਣੀ ਵੀ ਦੂਜੇ ਘਰੋਂ ਆਇਆ।
ਦੂਸਰੇ ਨਾਲ ਜਿਹੜੀ ਕੰਧ ਸੀਗੀ ਉੱਥੋਂ ਮਤਲਬ ਕਿ ਪਾਣੀ ਪਿਆ ਸਾਰਾ। ਇਹ ਪਾਣੀ ਪੈ ਕੇ ਸਾਰੇ ਦਾ ਸਾਰਾ ਨਾਲ ਦਾ ਘਰ ਆ ਜਿਹੜਾ ਬੈਠ ਗਿਆ। ਬਾਕੀ ਇਲਜ਼ਾਮ ਤੁਹਾਨੂੰ ਮੈਂ ਦੱਸ ਹੀ ਦਿੱਤਾ ਵੀ ਆਹ ਬੰਦੇ ਤੇ ਇਲਜ਼ਾਮ ਲੱਗ ਰਿਹਾ, ਇਹ ਇਹ ਮਹਾਂਪੁਰਸ਼ਾਂ ਤੇ ਇਲਜ਼ਾਮ ਲੱਗ ਰਿਹਾ ਪੂਰੇ ਦਾ ਪੂਰਾ ਵੀ ਇਹ ਇਹਨਾਂ ਨੇ ਬਿਠਾਇਆ।
ਹਾਂ, ਕਿਉਂਕਿ ਮੇਰਾ ਕਮਰਾ ਉੱਪਰ ਆ, ਮੇਰੇ ਵਜਨ ਨਾਲ ਦਬ ਗਿਆ, ਕਿਉਂਕਿ ਉਹਨਾਂ ਦੇ ਮੁਤਾਬਕ ਗਮਲਿਆਂ ਨਾਲ ਵੀ ਘਰ ਦਬ ਸਕਦਾ, ਕਿਉਂਕਿ ਉਹ ਕਹਿੰਦੇ ਵੀ ਤੁਹਾਡੇ ਗਮਲੇ ਭਾਰੇ ਆ।
ਹਾਂ,
ਸੋ ਗਮਲੇ ਤਾਂ ਮੈਥੋਂ ਤਾਂ ਹਲਕੇ ਹੀ ਆ, ਸੋ ਇਹ ਇਲਜ਼ਾਮ ਮੈਂ ਝੱਲਣ ਨੂੰ ਤਿਆਰ ਆ।
ਤੁਸੀਂ ਮੰਨਦੇ ਆ? ਤੁਸੀਂ ਬਿਲਕੁਲ ਮੰਨਦੇ ਆ ਵੀ ਤੁਹਾਡੇ ਕਰਕੇ ਬੈਠ?
ਹਾਂ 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 ਬਈ, ਮੰਨਦੇ ਆਪਾਂ। ਉਹ ਗਮਲੇ ਵਾਲੀ ਥਿਊਰੀ ਕਹਿ ਕੇ ਗਏ ਨਾ, ਗਮਲੇ ਵੀ ਝੂਠੇ ਆ। ਗਮਲੇ ਦੇ ਨਾਲ ਕਹਿੰਦੇ ਤੁਹਾਡਾ ਫਰਸ਼ ਦਬ ਸਕਦਾ, ਗਮਲੇ ਤਾਂ ਬਹੁਤ ਦੂਰ ਦੀ ਗੱਲ ਹੈ, ਜਦੋਂ ਮੈਂ ਹੀ ਗਮਲੇ ਵਰਗਾ ਆਪ।
ਠੀਕ ਹੈ ਜੀ।
ਹਾਂ,
ਆਹ ਦੇਖੋ, ਆਹ ਮੁੰਡਾ ਲੱਗ ਗਿਆ ਜਿੱਕ ਚੱਕਣ।
ਹਾਂ
ਇਹ
ਆ ਜਾ।
ਜ਼ੋਰ ਬਹੁਤ ਲੱਗਦਾ ਬਾਈ।
ਦੂਰ ਆਪਣਾ ਕੰਮ।
ਓਏ ਰਾੜ ਛੋਟੀ ਹੈਗੀ ਆ। ਕਿਉਂ? ਉਹ ਇਧਰ ਮੇਰਾ ਥਾਂ ਥੋੜਾ ਜੇ ਦਾ ਚੱਕ ਲਾ, ਵੱਡੀ ਹੀ ਆ।
ਆਹ ਦੇਖੋ, ਜੈਕ ਆ ਜਿਹੜੇ ਐਂ ਚੱਕੇ ਜਾਂਦੇ ਆ।
ਵੱਡੀ ਨਾਲ ਜ਼ੋਰ ਪੈਣਾ ਕਿ ਛੋਟੀ ਨਾਲ ਪੈਣਾ? ਭਰਾ ਉਹ ਛੋਟੀ ਹੋ ਗਈ। ਹਾਂ, ਉਹ।
ਸੋ ਧੰਨਵਾਦ ਤੁਹਾਡਾ, ਮਿਹਰਬਾਨੀ, thank you. Video ਠੀਕ ਲੱਗੀ, ਚੰਗੀ ਲੱਗੀ ਤਾਂ ਸਬਸਕ੍ਰਾਈਬ ਚੈਨਲ ਜ਼ਰੂਰ ਕਰਿਓ।